ਜਿਹੜਾ ਭਾਰਤ ਲੋਕਤੰਤਰੀ ਦੇਸ਼ ਸੀਗਾ, ਉਹਦੇ ਵਿੱਚ ਗੁਜਰਾਤ ਦੇ ਯੂਨੀਵਰਸਿਟੀ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਏ ਬਲੋਕ ਦੇ ਵਿੱਚ ਪਚੱਤਰ ਤੋਂ ਵੱਧ ਰਹੇ, ਸਿਰਫ ਏ ਬਲੋਕ ਦੇ ਵਿੱਚ, ਜਿੱਥੇ ਕਿ ਅਫਰੀਕਾ, ਨਾਈਜੀਰੀਆ, ਸ੍ਰੀਲੰਕਾ, ਅਫਗਾਨਿਸਤਾਨ, ਕਈ ਦੇਸ਼ਾਂ ਦੇ ਸਟੂਡੈਂਟ ਪੜ੍ਹਨ ਆਉਂਦੇ ਆ gujrat University ਦੇ ਵਿੱਚ। ਤੇ ਉੱਥੇ ਅੰਧ ਭਗਤਾਂ ਦੀ ਭੀੜ ਬੜੀ, ਜੈ ਸ਼੍ਰੀ ਰਾਮ ਦੇ ਨਾਅਰੇ ਲਾ ਕੇ ਉਹਨਾਂ ਦੇ ਡਲੇ ਮਾਰੇ। ਉਹ ਜਿਹੜਾ ਉਹਨਾਂ ਦਾ ਹੋਸਟਲ ਸੀ, ਉਹਦੇ ਬਾਹਰ ਖਾਲੀ ਜਗ੍ਹਾ ਦੇ ਵਿੱਚ ਨਮਾਜ਼ ਪੜ੍ਹ ਰਹੇ ਸੀਗੇ, ਤਾਂ ਇਸ ਚੀਜ਼ ਤੋਂ ਉਹਨਾਂ ਨੂੰ ਪ੍ਰੋਬਲਮ ਹੋਈ, ਡਲੇ ਮਾਰੇ, ਉਹਨਾਂ ਦੇ ਜਿਹੜੇ ਕਮਰੇ ਸੀਗੇ ਉਹ ਭੰਨਤੇ, ਠੀਕ ਹੈ, ਉਹਨਾਂ ਦੇ ਜਿਹੜੇ ਮੋਟਰਸਾਈਕਲ ਸੀ ਉਹ ਭੰਨਤੇ, ਚਾਰੇ ਪਾਸੇ ਭੰਨ ਤੋੜ ਕਰਤੀ। ਘੱਟੋ ਘੱਟ ਜਿਹੜੀ ਭੀੜ ਸੀਗੀ ਉਹ ਦੋ ਸੌ ਤੋਂ ਢਾਈ ਸੌ ਜਣਿਆਂ ਦੀ ਸੀਗੀ। ਸਾਡੇ ਸਟੂਡੈਂਟ ਸੀਗੇ ਉਹ ਹੁਣ ਇੱਥੋਂ ਛੱਡ ਕੇ ਜਾਣ ਨੂੰ ਤਿਆਰ ਆ। ਤੁਸੀਂ ਹੁਣ ਇਹ ਗੱਲ ਦਾ ਮੈਨੂੰ ਜਵਾਬ ਦਿਓ, ਜਦੋਂ ਹਿੰਦੁਸਤਾਨੀ ਲੋਕ ਅਰਬ ਦੇਸ਼ਾਂ ਦੇ ਵਿੱਚ ਜਾਂਦੇ ਆ, ਜਿਹੜੇ ਫੁੱਲੀ ਮੁਸਲਿਮ ਕੰਟਰੀ ਆ, ਕੀ ਉਹ ਤੁਹਾਨੂੰ ਇਹ ਕਹਿੰਦੇ ਆ ਰਾਹ ਦੇ ਵਿੱਚ ਘੇਰ ਕੇ ਕਿ ਅੱਲਾਹੂ ਅਕਬਰ ਕਹੋ, ਫਿਰ ਤੁਹਾਨੂੰ ਜਾਣ ਦੇਵਾਂਗੇ? ਠੀਕ ਆ। ਕੀ ਕਿਸੇ ਹੋਰ ਕ੍ਰਿਸਚਨ ਦੇਸ਼ ਦੇ ਵਿੱਚ ਤੁਹਾਨੂੰ ਧੱਕੇ ਨਾਲ ਜੀਸਸ ਨੂੰ ਮੰਨਣ ਨੂੰ ਕਿਹਾ ਜਾਂਦਾ ਹੈਗਾ? ਹੋਰ ਕੰਟਰੀਆਂ ਵਿੱਚ ਤੁਸੀਂ ਕਿੰਨੇ ਲੱਖਾਂ ਹੀ ਲੋਕ ਜਾਂਦੇ ਆ। ਤੇ ਇੱਥੇ ਤੁਸੀਂ ਦੇਖੋ ਹਿੰਦੁਸਤਾਨ ਦਾ ਇਹ ਅੰਧ ਭਗਤਾਂ ਨੇ, ਅਨਪੜ੍ਹਾਂ ਨੇ ਕੀ ਮਜ਼ਾਕ ਬਣਾਤਾ। ਜਿੱਥੇ ਇਹਨਾਂ ਦਾ ਜੀਅ ਕਰਦਾ ਲੋਕਾਂ ਨੂੰ ਘੇਰਦੇ ਆ, ਕੁੱਟਮਾਰ ਕਰਦੇ ਆ। ਇਹ ਜਿਹੜੀ ਹੁਣ ਇੰਟਰਨੈਸ਼ਨਲ ਜਿਹੜੀ ਯੂਨੀਵਰਸਿਟੀ ਆ, ਉਹਦੇ ਵਿੱਚ ਐਡਾ ਵੱਡਾ ਵਾਕਾ ਹੋਇਆ। ਤੁਸੀਂ ਦੇਖੋ ਇਹ ਗੱਲ ਕਿੱਥੋਂ ਤੱਕ ਜਾਣੀ। ਇਹ ਵੀਡੀਓ ਦੇਖ ਕੇ ਤੁਸੀਂ ਜਵਾਬ ਦੇ ਦਿਓ ਵੀ ਜਿਹੜੇ ਲੋਕ ਇਹ ਹੁਣ ਯੂਨੀਵਰਸਿਟੀਆਂ ਦੇ ਵਿੱਚੋਂ ਚਲੋ ਸਾਰਿਆਂ ਨੂੰ ਇਹ ਕੱਢ ਦੇਣਗੇ, ਜੈ ਸ਼੍ਰੀ ਰਾਮ ਕਹੋ ਕੱਢ ਦੇਣਗੇ, ਪੂਰਾ ਦੇਸ਼ ਖਾਲੀ ਕਰ ਦੇਣਗੇ, ਫਿਰ ਉਹ ਤੋਂ ਬਾਅਦ ਕੀ ਹੱਲ ਆ? ਫਿਰ ਸਾਰਾ ਕੁਛ ਮਿਲ ਜੂਗਾ? ਫਿਰ ਹਿੰਦੁਸਤਾਨ ਤਰੱਕੀ ਕਰ ਜੂਗਾ? ਇਹ ਗੱਲਾਂ ਦੇ ਜਵਾਬ ਦੇ ਦਿਓ ਬਾਈ ਲਿਖ ਕੇ ਮੈਨੂੰ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਠੀਕ ਹੈ ਜੀ, ਓਕੇ ਬਾਏ।